ਮਾਮਲਾ ਅੰਮ੍ਰਿਤਸਰ ਦੇ ਥਾਣਾ ਮੁਹਕਮਪੁਰਾ ਅਧੀਨ ਆਉਂਦੇ ਪਿੰਡ ਰਸੂਲਪੁਰ ਕਲਰਾਂ ਦਾ ਹੈ, ਜਿੱਥੇ ਇੱਕ ਪੰਡਿਤ ਵੱਲੋਂ ਦੀਵਾਰ ਪਲਾਸਟਰ ਕਰਵਾਉਣ ਦੋ ਧਿਰਾਂ ਵਿਚਾਲੇ ਹੋਈ ਝੜਪ ਦੀ ਮੌਕੇ ਦੀ ਵੀਡੀਓ ਸਾਹਮਣੇ ਆਈ ਹੈ ਤੇ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਸੰਬੰਧੀ ਦੇਰ ਰਾਤ ਤੱਕ ਹਾ- ਮਾਮਲਾ ਮੁਹਕਮਪੁਰਾ ਥਾਣੇ ਵਿੱਚ ਪੁੱਜਿਆ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸੰਬੰਧੀ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸੁਖਜਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਰਹਿੰਦੇ ਪੰਡਿਤ ਵੱਲੋਂ ਆਪਣੇ ਘਰ ਨੂੰ ਮੰਦਿਰ ਦੱਸ ਕੇ ਸਾਡੇ ਪਲਾਟ ਨਾਲ ਦੀ ਕੰਧ ਪਲਾਸਟਰ ਕੀਤੀ ਜਾ ਰਹੀ ਸੀ, ਜਿਸ ਸੰਬੰਧੀ ਸਾਡੀ ਕੋਈ ਰਜਾਮੰਦੀ ਨਾ ਹੋਣ ਦੇ ਚੱਲਦੇ ਇਹ ਵਿਵਾਦ ਵਧਿਆ ਅਤੇ ਸਾਡੀ ਇੱਕ ਲੜਕੀ ਨਾਲ ਵੀ ਬਦਸਲੂਕੀ ਕੀਤੀ ਗਈ ਹੈ ਅਤੇ ਪੰਡਿਤ ਵੱਲੋਂ ਆਏ ਨੌਜਵਾਨਾਂ ਵੱਲੋਂ ਸਾਡੇ ਨਾਲ ਗਾਲੀ ਗਲੋਚ ਅਤੇ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਮੌਕੇ ਦੀ ਵੀਡੀਓ ਵੀ ਬਣੀ ਹੋਈ ਹੈ। ਪਰ ਪੁਲਿਸ ਸਾਡੀ ਸ਼ਿਕਾਇਤ ਤੇ ਕਾਰਵਾਈ ਕਰਨ ਦੀ ਬਜਾਏ ਸਗੋਂ ਸਾਨੂੰ ਹੀ ਗਾਲੀ ਗਲੋਚ ਕਰ ਰਹੀ ਹੈ, ਜਿਸ ਸੰਬੰਧੀ ਅਸੀਂ ਇਨਸਾਫ ਦੀ ਗੁਹਾਰ ਲਗਾ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਥਾਣਾ ਮੁਹਕਮਪੁਰਾ ਇਲਾਕੇ ਦੇ ਐਸਐਚਓ ਰਣਜੀਤ ਸਿੰਘ ਨੇ ਦੱਸਿਆ ਕਿ ਮਾਮਲਾ ਮੰਦਿਰ ਦੀ ਦੀਵਾਰ ਨੂੰ ਲੈ ਕੇ ਪਲਾਸਟਰ ਕਰਨ ਦੇ ਦੌਰਾਨ ਦੋ ਧਿਰਾਂ ਵਿਚਾਲੇ ਹੋਈ ਝੜਪ ਦਾ ਹੈ। ਫਿਲਹਾਲ ਦੋਵੇਂ ਪਾਸੇ ਜਾਂਚ ਵਿੱਚ ਲੜਕੀ ਦੀ ਕੁੱਟਮਾਰ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਜੋ ਵੀ ਗੱਲ ਜਾਂਚ ਵਿੱਚ ਸਾਹਮਣੇ ਆਵੇਗੀ, ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਇੱਕ ਮਿੰਟ ਜੀ, ਆਪਣਾ ਤੇ ਕੀ ਮਾਮਲਾ ਜੀ?
ਮੇਰਾ ਨਾਮ ਸੁਖਜਿੰਦਰ ਕੌਰ ਆ। ਮੇਰੇ ਨਨਾਣਵਈਏ ਦਾ ਮਾਮਲਾ ਹੈਗਾ ਵਾ। ਉੱਥੇ ਇੱਕ ਪੰਡਤ ਰਹਿੰਦਾ ਹੈਗਾ ਵਾ। ਉਹ ਪਹਿਲਾਂ ਜਨਾਨੀਆਂ ਲੈ ਕੇ ਸਾਰੇ ਲੈ ਗਏ, ਇਕੱਲਾ ਘਰ ਹੀ, ਉਹਨੂੰ ਘਰ ਪੈ ਗਏ। ਬਾਰਾਂ ਸਾਲਾਂ ਦੀ ਉਹਦੀ ਕੁੜੀ ਖਿੱਚ ਕੇ ਲੈ ਗਏ ਆ, ਹਨਾ। ਵੀਡੀਓ ਬਣੀਆਂ ਗਈਆਂ, ਸਾਰੀਆਂ ਵੀਡੀਓ ਵਾਇਰਲ ਹੋਣੀਆਂ ਹੈਗੀਆਂ ਵਾ, ਬਣੀਆਂ ਗਈਆਂ ਵਾ। ਤਾਂ ਪਰਸੋਂ ਵੀ ਅਸੀਂ ਥਾਣੇ ਦੇ ਵਿੱਚ ਆਏ ਆ, ਸਾਰਾ ਫੈਸਲਾ ਨਿਬੜਿਆ। ਇਹਨਾਂ ਦੀ ਜਨਾਨੀਆਂ ਨੇ ਫੇਰ ਇੱਥੇ ਧਰਨਾ ਲਾ ਕੇ ਸਾਨੂੰ ਗਾਲ ਮੰਦਾ ਕੀਤਾ। ਥਾਣੇ ਚੋਂ ਕਿਸੇ ਪੁਲਿਸ ਵਾਲੇ ਨੇ ਬਾਹਰ ਨਿਕਲ ਕੇ ਨਹੀਂ ਬੋਲਿਆ ਕਿ ਤੁਸੀਂ ਇੰਨਾ ਗੰਦ ਕਿਉਂ ਬੋਲਣ ਨਹੀਂ ਜੀ ਇਹਨਾਂ ਨੂੰ, ਹਨਾ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਹੁਣ ਫੈਸਲਾ ਹੁੰਦਾ, ਐਸਐਚਓ ਸਾਨੂੰ ਟੁੱਟ ਟੁੱਟ ਕੇ ਪੈਣ ਡੇ। ਕਿਉਂ ਪੈਣ ਡੇ ਐਸਐਚਓ ਸਾਹਿਬ ਸਾਨੂੰ ਟੁੱਟ ਟੁੱਟ ਕੇ?
ਨਹੀਂ, ਮਾਮਲਾ ਕੀ ਆ?
ਟੋਟਲ ਮਾਮਲਾ ਕੀ ਹੈਗਾ?
ਮਾਮਲਾ ਇਹ ਵੀ ਕੰਧ ਆ ਸਾਡੀ ਜਗ੍ਹਾ ਦੇ ਵਿੱਚ, ਉਹਦੀ ਅਹ, ਪੰਡਤ ਦੀ ਕੰਧ ਆ, ਸਾਡੀ ਜਗ੍ਹਾ ਵਾ। ਪੰਡਤ ਕਹਿੰਦਾ ਕਿ ਮੈਂ ਪਲਸਤਰ ਕਰਨਾ, ਦੋ ਦੋ ਫੁੱਟ ਦਾ ਸਾਡਾ ਜਾਣ ਡਿਆ ਵਾ, ਜਗ੍ਹਾ ਜਾਣ ਡਈ ਹੈਗੀ ਆ, ਸਾਡੀ ਜਗ੍ਹਾ ਵਾ। ਅਸੀਂ ਆਪਣੀ ਜਗ੍ਹਾ ਦੇ ਵਿੱਚ ਕਿਸ ਤਰ੍ਹਾਂ ਪਲਸਤਰ ਹੋਣ ਦਈਏ? ਸਾਡੀ ਮਰਜ਼ੀ ਸਹਿਮਤੀ ਨਾਲ ਬੜਾ ਕੁਛ ਹੋ ਜਾਂਦਾ, ਪਰ ਅਸੀਂ ਉਹਨੂੰ ਅਸੀਂ ਉਹਨੂੰ ਉਹ ਵੀ ਤਮਾਸ਼ੀਆਂ ਵਿਖਾਲਣ ਡਿਆ ਹੈਗਾ।
ਤੇ ਰੋਕਿਆ? ਕਿਹੜੇ ਥਾਣੇ ਦਾ ਮਾਮਲਾ ਹੈਗਾ ਜੀ?
ਇਹ ਮੋਗ ਮੇਰੇ ਥਾਣੇ ਦਾ ਮਾਮਲਾ ਹੈਗਾ।
ਅੱਛਾ, ਨਹੀਂ, ਜਦੋਂ ਅਹ, ਇਹ ਪਲਾਟ ਤੁਸੀਂ ਖਰੀਦਿਆ, ਕਿਹਦੇ ਕੋਲ ਖਰੀਦਿਆ ਤੇ ਉਹ ਮਾਲਕ ਕੀ ਕੀ ਕਹਿੰਦਾ ਵਾ?
ਉਹ ਆਸਟ੍ਰੇਲੀਆ ਰਾਤੀ ਵੀ ਮੈਂ ਪੈਸੇ ਦਿੱਤੇ ਆ।
ਉਹ ਉਹ ਮਾਲਕ ਆਸਟ੍ਰੇਲੀਆ ਵਾ, ਮਾਲਕ ਆਸਟ੍ਰੇਲੀਆ ਵਾ। ਉਹਨੇ ਸਾਡੇ ਕੋਲ ਪੈਸੇ ਲਏ। ਉਹ ਕਹਿੰਦਾ ਕਿ ਮੈਂ ਅਗਲੇ ਮਹੀਨੇ ਆ ਰਿਹਾ ਵਾਂ, ਅਗਲੇ ਮਹੀਨੇ ਆਣ ਕੇ ਮੈਂ ਰਜਿਸਟਰੀ ਕਰ ਦਿੰਦਾ ਤੁਹਾਨੂੰ, ਤੁਹਾਡੀ ਜਗ੍ਹਾ ਵਾ, ਤੁਸੀਂ ਲੈ ਲਈ ਹੈ, ਤੁਸੀਂ ਵੜੋ। ਸਾਡਾ ਆਪਣਾ ਵਾ ਬੰਦਾ, ਉਹ ਜਗ੍ਹਾ ਵਾ, ਵੜੋ ਤੁਸੀਂ ਜੋ ਮਰਜ਼ੀ ਕਰੋ। ਪਰ ਇਹਨੇ ਬਦਮਾਸ਼ੀ ਦੀ ਤੌਰ ਤੇ ਕੰਧ ਪਲਸਤਰ ਕਰਨ ਡਿਆ ਹੈਗਾ।
ਧੱਕੇ ਨਾਲ ਤੇ ਪਲਸਤਰ।
ਇਹ ਕਹਿੰਦਾ ਇਹ ਕਹਿੰਦਾ ਸੰਸਥਾ ਦੀ ਜਗ੍ਹਾ ਵਾ, ਇਹਦੀ ਜਨਾਨੀ ਦੀ ਨਾਂ ਦੇ ਉੱਤੇ ਰਜਿਸਟਰੀ ਜੇ ਸੰਸਥਾ ਦੀ ਜਗ੍ਹਾ ਵਾ, ਸੰਸਥਾ ਦੇ ਨਾਂ ਦੇ ਹੋਵੇ।
ਅਸੀਂ ਖੁਦ ਕਰਾ ਕੇ ਦਾਂ।
ਅਸੀਂ ਖੁਦ ਪਲਸਤਰ ਕਰਾ ਕੇ ਦੇਵਾਂਗੇ, ਜੇ ਸੰਸਥਾ ਦੇ ਨਾਂ ਤੇ ਖੁਦ ਪਲਸਤਰ ਕਰਾ ਕੇ ਦੇਵਾਂਗੇ। ਇਹਦੀ ਜਨਾਨੀ ਦੇ ਨਾਂ ਤੇ ਰਜਿਸਟਰੀ ਆ। ਇਹ ਕਹਿੰਦਾ ਮੈਂ ਐਂ ਕਰ ਦੂੰਗਾ, ਮੇਰੇ ਕੋਲ ਕੱਟਾ ਹੈਗਾ ਵਾ, ਮੈਂ ਤੁਹਾਨੂੰ ਰਾਤੋਂ ਰਾਤ ਗੋਲੀਆਂ ਮਾਰ ਕੇ ਭੰਨ ਦੂੰਗਾ, ਐਂ ਕਰ ਦੂੰਗਾ। ਸਾਡੇ ਘਰ ਆਣ ਕੇ ਪੈ ਗਏ, ਕਿਉਂ? ਇਹਦਾ ਮਤਲਬ ਵੀ ਸਾਡੇ ਘਰ ਆਣ ਕੇ ਪੈਣ ਦਾ।
ਕੌਣ ਆ, ਕੀ ਨਾਮ ਆ ਬੰਦੇ ਦਾ ਜਿਹੜਾ ਨਾਮ?
ਹਾਂਜੀ,
ਕੀ ਨਾਮ ਆ ਜਿਹੜਾ ਬੰਦਾ ਜਿਹਦੇ ਨਾਲ ਤੁਹਾਡਾ ਝਗੜਾ ਹੋ?
ਕੀ ਨਾਂ ਹੈ ਉਹਦਾ?
ਪੰਡਤ ਦਾ ਸ਼ਿਵ ਸ਼ੰਕਰ।
ਸ਼ਿਵ ਸ਼ੰਕਰ ਆ।
ਹਾਂਜੀ, ਪੰਡਤ ਦਾ ਨਾਮ?
ਹੁਣ ਤੁਸੀਂ ਥਾਣੇ ਆਏ ਹੋ, ਕੀ ਮਾਮਲਾ ਹੋਇਆ ਥਾਣੇ ਦੇ ਵਿੱਚ?
ਹਾਂਜੀ। ਮਾਮਲੇ ਦੇ ਵਿੱਚ ਕੋਈ ਫੈਸਲਾ ਹੀ ਨਹੀਂ ਹੋਇਆ। ਅਸੀਂ ਆਖਿਆ ਕਿ ਸਾਨੂੰ ਟਾਈਮ ਦੇ ਇੱਕ ਮਹੀਨੇ ਦਾ, ਇੱਕ ਮਹੀਨੇ ਬਾਅਦ ਅਸੀਂ ਆਪ ਕਹਿ ਦਾਂਗੇ ਵੀ ਪਲਸਤਰ ਕਰ ਲਓ, ਪਰ ਅਸੀਂ ਪਹਿਲਾਂ ਨਹੀਂ ਪਲਸਤਰ ਹੋਣ ਦੇਣੀ ਹੈਗੀ। ਪਰ ਉਹਨਾਂ ਨੇ ਅੰਦਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅੰਦਰ ਐਸਾ ਐਸੋ ਸਾਨੂੰ ਕੁੱਟਣ ਪਈਆਂ ਨੇ, ਸਾਡੀ ਗੱਲ ਨੀ ਸੁਣਦੇ। ਪੰਡਤ ਨੇ ਮੈਨੂੰ ਗਲਤ ਲੈਂਗੁਏਜ ਬੋਲੀ, ਐਸਾ ਤੇ ਕਹਿੰਦੇ ਫਿਰ ਕਿਉਂ ਬੋਲੀ ਇਹ ਬੰਦਰ ਸਾਹਮਣੇ ਐਸੇ ਇਹਨਾਂ ਫਿਰ ਕਿਉਂ ਤੈਨੂੰ ਬੋਲਿਆ, ਤੇ ਕਿਉਂ ਬੋਲਿਆ?
ਸਾਹਮਣੇ
ਇਹਨਾਂ ਨੇ ਇਹਨਾਂ ਨੇ ਤਾਂ ਇਸ ਤਰ੍ਹਾਂ ਬੋਲੀ ਬੋਲੀ ਦਾ ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਅਸੀਂ ਇੱਕ ਮਹੀਨਾ ਪਲਸਤਰ ਨਹੀਂ ਜੋ, ਇੱਕ ਮਹੀਨੇ ਬਾਅਦ ਜੋ ਮਰਜ਼ੀ ਕਰ ਲਓ, ਕਿਉਂਕਿ ਮਾਲਕ ਆ ਰਹੇ, ਸਾਰੇ ਇਕੱਠੇ ਹੋਣ ਡਏ ਆ, ਇੱਕ ਮਹੀਨੇ ਬਾਅਦ ਇਹ ਜੋ ਮਰਜ਼ੀ ਕਰ ਲੈ।
ਦਰਖਾਸਤ ਦਿੱਤੀ ਤੇ ਪੁਲਿਸ?
ਆਈ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਆ, ਜੀਐਮ ਨੂੰ, ਕਿਤੇ ਸੀਐਮ ਨੂੰ, ਸਾਰੇ ਤੇ ਦਰਖਾਸਤਾਂ ਦਿੱਤੀਆਂ ਗਈਆਂ ਵਾ। ਇੱਥੇ ਵੀ ਦਰਖਾਸਤ, ਇੱਥੇ ਇਹ ਉਹ ਇੱਥੇ ਵੀ ਦਰਖਾਸਤਾਂ ਇੱਥੇ ਆਉਣਗੀਆਂ ਜੀ। ਇਹ ਥੋੜੀ ਗੱਲ ਹੈਗੀ ਆ ਵੀ ਐਸਾ ਤੁਹਾਨੂੰ ਟੁੱਟ ਟੁੱਟ ਪਈ ਜਾਵੇ।
ਸਮਝਦੇ ਕਿਉਂ ਟੁੱਟ ਕੇ ਪੈ ਰਿਹਾ ਆਖਿਰ?
ਉਹ ਟੁੱਟ ਟੁੱਟ ਕੇ ਪੈਂਦੇ, ਉਹ ਉਹਨਾਂ ਦੀ ਗੱਲ ਕਰਨ ਦੇ, ਕਿਉਂ ਕਰਨ ਦੇ ਉਹਨਾਂ ਦੀ ਗੱਲ? ਸਾਰੇ ਜੇ ਤੁਸੀਂ ਸ- ਸਰਕਾਰੀ ਮੁਲਾਜ਼ਮ ਜੇ, ਸਾਡੀ ਕਿਉਂ ਨਹੀਂ ਗੱਲ, ਸਾਡੀ ਕਿਉਂ ਨਹੀਂ ਸੁਣਵਾਈ ਹੁੰਦੀ?
ਵੀ ਵੇਖ ਕੇ ਆਏ ਸੀ। ਸਾਡੀ ਬਾਰਾਂ ਸਾਲਾਂ ਦੀ ਪੋਤਰੀ ਸੀ ਮੇਰੀ ਜਸਲੀਨ ਤੇ ਸੁਖਬੀਰ ਸਿੰਘ।
ਨਾਮ ਬੋਲੋ ਬਾਬਾ ਜੀ, ਆਪਣਾ ਨਾਮ ਬੋਲੋ। ਆਪਣਾ ਨਾਮ ਬੋਲੋ।
ਜੀ, ਕੀ ਹੈ ਜੀ, ਕੀ ਮਾਮਲਾ ਹੈ?
ਮਾਮਲਾ ਅਹ, ਕਲਰਾਂ ਚ
ਕੀ ਹੋਇਆ ਕੀ?
ਹੋਇਆ ਇਹ ਆ ਵੀ ਏਦਾਂ ਹੀ ਗਏ ਹਾਂ ਤੇ ਇਹਨਾਂ ਮਗਰੋਂ ਲਿਆ ਕੇ ਬੰਦੇ ਲਿਆ ਕੇ ਅਹ, ਬੰਦੇ ਲਿਆ ਕੇ ਤੇ ਮਗਰੋਂ ਘਰ ਕੱਲਾ ਮੁੰਡਾ ਸੀ ਤੇ ਇਹਨਾਂ ਡਾਂਗ ਸੋਟਾ ਚਲਾ ਕੇ ਤੇ ਬੜੀ ਉਹਦੀ ਧੱਕੇ ਨਾਲ ਥੱਲੇ ਕਰ ਅਸਰ ਕਰਤੀ।
ਕਿੰਨਾ ਵੱਲੋਂ ਚਲਾਇਆ ਗਿਆ?
ਡਾਂਗ ਸੋਟਾ ਇਹੋ ਹੀ ਸ਼ਿਵ ਸ਼ੰਕਰ ਪ- ਪੰਡਤ ਦੇ ਬੰਦੇ ਲਿਆਂਦੇ।
ਕਿੰਨੇ ਕੁ ਜਾਣੇ ਸੀ ਜਿਹੜੇ ਘਰ ਆ ਕੇ ਪਏ?
ਹਾਂ।
ਕਿੰਨੇ ਕੁ ਜਾਣੇ
ਹੈਗੇ ਜਿਹੜੇ ਘਰ ਆ ਕੇ ਪਏ?
ਇਹ ਇਹ ਪੰਜੀ ਤੀਹ ਜਣੇ ਬੁੜੀਆਂ ਬੰਦੇ ਪਾ ਕੇ ਬੜੇ ਜਣੇ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਜਾਣ ਪਛਾਣ ਤੇ ਹੀ ਕਿ ਅਣਪਛਾਤੇ ਸੀ?
ਵਿੱਚ ਅਣਪਛਾਤੇ ਸੀ।
ਐਸਐਚਓ ਮਿੰਟ ਚ ਉਹਦੀ ਗੱਡੀ ਲੈ ਕੇ ਜਾਂਦਾ, ਕੀ ਲੈਣ ਜਾਂਦਾ ਵਾ? ਉਹਦੇ ਉਹਨਾਂ ਨੇ ਮਗਰ ਲੱਗਾ, ਸਾਡੀ ਤਾਂ ਕੋਈ ਇੱਥੇ ਸੁਣ ਨਹੀਂ ਰਿਹਾ ਸੀ।
ਥਾਣੇ ਆਏ ਜੀ, ਕੀ ਕਹਿ ਰਹੇ ਨੇ?
ਹੈਂ?
ਥਾਣੇ ਆਏ ਐ, ਐਸਐਚਓ ਸਾਹਿਬ ਕੀ ਕਹਿ ਰਹੇ ਨੇ?
ਇਹ ਥਾਣੇ ਅਸੀਂ ਆਏ ਸੀ, ਦਰਖਾਸਤ ਦਿੱਤੀ ਤੇ ਆਂਦੇ ਵੇਖਾਂਗੇ। ਉਹਨਾਂ ਨੂੰ ਸੱਦਿਆ ਦੋ ਵਾਰੀ, ਇੱਥੇ ਸੱਦਿਆ, ਫਿਰ ਫੈਸਲਾ ਹੋ ਚੱਲਿਆ ਤੇ ਮੁੜ ਕੇ ਫਿਰ ਉਹਨਾਂ ਦੇ ਬੰਦੇ ਆਂਦੇ ਹੋਣੇ। ਅਸੀਂ ਆਖਿਆ ਵੀ ਚੱਲ ਪੰਦਰਾਂ ਵੀਹ ਦਿਨਾਂ ਤੱਕ ਕਰ ਲਿਓ।
ਆਖਣ ਡਏ ਅਸੀਂ ਕੰਧ ਕਰਨੀ ਕਰਨੀ ਸਵੇਰੇ।
ਤੇਰਾਂ ਸਾਲ ਦੀ ਲੜਕੀ ਦੀ ਜ਼ਿਕਰ ਕਰ ਰਹੇ ਸੀ, ਉਹਦਾ ਕੀ ਰੋਲ ਹੈ?
ਹਾਂ।
ਜਿਹੜੀ ਤੇਰਾਂ ਸਾਲ ਦੀ ਕੁੜੀ ਦਾ
ਹਾਂਜੀ।
ਆਹ ਉਹ ਵੀਡੀਓ ਬਣਾਉਂਦੀ ਸੀ ਨਾ।
ਉਹ ਸਾਡੀ ਪੋਤਰੀ ਹੈ ਜੀ, ਉਹਨਾਂ ਨੇ ਖਿੱਚ ਕੇ ਧੂ ਕੇ ਤੇ ਉਹ ਜਨਾਨੀ ਜਿਹੜੇ ਅੰਦਰ ਖਿੱਚ ਕੇ ਧੂ ਕੇ ਲੈ ਗਈਆਂ ਉਹਨੂੰ।
ਉਹ
ਉਹਦੇ ਕੋਲ ਮੋਬਾਈਲ ਚੱਲ ਪਿਆ, ਵੀਡੀਓ ਬਣਾਉਣ ਡਈ ਸੀ ਉਹ। ਜਦੋਂ ਮੋਬਾਈਲ ਚੱਲ ਪਿਆ ਤੇ ਵੀਡੀਓ ਕਿੱਥੋਂ ਮੁੜ ਕੇ ਬਣਨੀ ਸੀ ਉਹਦੀ?
ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ।
ਸਾਡੀ ਸੁਣਵਾਈ ਕੋਈ ਨਹੀਂ। ਕੱਲ ਸਾਡੀ ਡੀਐਸਪੀ ਨੇ ਫੋਨ ਕਰਤਾ ਐਸਐਚਓ ਨੂੰ ਵੀ
ਉਹਨਾਂ ਦੀ ਸੁਣਦੇ ਸੁਣਦੇ ਬੈਠੇ।
ਪਰਚੇ ਦਾ ਕੀ ਕਹਿੰਦੇ?
ਆਂਦੇ ਆ ਵੀ ਪਰਚਾ ਪਰਚਾ ਕਰਨਾ ਦੋਵਾਂ ਕੁਲਜੀਤ ਤੇ ਜੱਸੇ ਤੇ ਕੁਲਜੀਤ ਪਰਚਾ ਕਰਨਾ ਆਂਦੇ ਸਾਡੇ ਨਾ।
ਮੈਂ ਉਹ ਪਰਚਾ ਹੋਊਗਾ, ਮੈਂ ਕਰ ਦੂੰ, ਮੈਂ ਕਰ ਦੂੰ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇੱਕ ਪ੍ਰਾਪਰਟੀ ਨੂੰ ਲੈ ਕੇ ਪਲਸਤਰ ਕਰਨ ਨੂੰ ਲੈ ਕੇ ਹੋਇਆ ਦੋ ਧਿਰਾਂ ਦੇ ਵਿੱਚ?
ਹਾਂਜੀ, ਇੱਕ ਕੰਧ ਨੂੰ ਪਲਸਤਰ ਕਰਨ ਦਾ ਮਸਲਾ ਜੀ ਇੱਕ, ਜਿਹਦੇ ਵਿੱਚ ਪੰਡਤ ਜੀ ਰਹਿੰਦੇ ਆ ਜੀ, ਉਹ ਆਪਣਾ ਬਣਾ ਰਹੇ ਆ ਹਾਲ ਵਗੈਰਾ ਬਣਾ ਰਹੇ ਆ ਸੰਗਤਾਂ ਵਾਸਤੇ। ਉਹਦੇ ਬਾਰ-ਬਾਰ ਕੰਧ ਉਹ ਪਲਸਤਰ ਕਰਨਾ ਚਾਹੁੰਦੇ ਆ ਤੇ ਜਿਹੜੇ ਦੂਸਰੇ ਪਾਰਟੀ ਆ ਉਹ ਕਹਿ ਰਹੀ ਹੈ ਵੀ ਅਸੀਂ ਨਹੀਂ ਕਰਨ ਦੇਣੀ। ਇਹ ਮਸਲਾ ਹੈਗਾ ਜੀ ਇਹਨਾਂ ਦਾ।
ਆਖਿਰਕਾਰ ਹੋਇਆ ਕੀ ਸੀ? ਕਿਉਂਕਿ ਹੁਣੇ ਰੀਸੈਂਟਲੀ ਕੁਝ ਸਮੇਂ ਪਹਿਲਾਂ ਥਾਣੇ ਦੇ ਬਾਹਰ ਕਹਿੰਦੇ ਜੀ ਚਪੇੜ ਮਾਰੀ ਹੈ ਜੀ, ਧੱਕਾ ਮੁੱਕੀ ਕੀਤੀ ਗਈ ਹੈ, ਇਹ ਕੀ ਮਾਮਲਾ ਸੀ ਇਹ?
ਹਾਂਜੀ, ਇਹ ਪੰਡਤ ਜੀ ਕਹਿ ਰਹੇ ਆ ਵੀ ਮੈਂ ਬਾਹਰ ਕਿਤੇ ਫੋਨ ਸੁਣਨ ਜਾ ਰਿਹਾ ਸੀ ਤੇ ਦੂਸਰੀ ਪਾਰਟੀ ਜਸਵਿੰਦਰ ਸਿੰਘ ਪਾਰਟੀ ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਚਪੇੜਾਂ ਵਗੈਰਾ ਮਾਰੀਆਂ। ਜੋ ਇਸ ਸੰਬੰਧੀ ਇਹਨਾਂ ਕੋਲ ਦਰਖਾਸਤ ਲੈ ਆਇਆ, ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਇੱਕ ਸਰ ਜਸਵਿੰਦਰ ਹੋਣਾ ਲਈ ਜਿਹੜੀ ਪਾਰਟੀ ਹੈ ਉਹ ਇਹ ਗੱਲ ਕਰ ਰਹੀ ਹੈ ਕਿ ਜੀ ਉਹ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਕਿ ਇੱਕ ਲੇਡੀਜ਼ ਵੀ ਇਕੱਲੀ ਸੀ, ਲੜਕੀ ਸੀ, ਉਹਨਾਂ ਦੇ ਵੀ ਗਲ ਪਏ ਆ, ਸਾਡੇ ਵੀ ਗਲ ਪਏ ਆ ਕੇ, ਕੋਈ ਇਸ ਤਰੀਕੇ ਦਾ ਕੋਈ ਮਾਮਲਾ
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਨਾ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੂਫ ਮਿਲਿਆ ਸਾਨੂੰ, ਨਾ ਕੋਈ ਇਸ ਤਰ੍ਹਾਂ ਦੀ ਸਾਡੇ ਕੋਲ ਗੱਲ ਸਾਹਮਣੇ ਆਈ।
ਕਹਿ ਰਹੇ ਨੇ ਕਿ ਵੀਡੀਓ ਬਣੀਆਂ ਨੇ ਸਾਡੇ ਕੋਲ, ਵੀਡੀਓਜ਼ ਵਗੈਰਾ ਹੈਗੀਆਂ।
ਵੀਡੀਓ ਇਹਨਾਂ ਦੀ ਬਾਅਦ ਚ ਕੋਈ ਬਾਈਟ ਵਗੈਰਾ ਦਿੰਦਿਆਂ ਦੀ ਬਣੀ ਆ, ਅਦਰਵਾਈਜ਼ ਹੋਰ ਕੋਈ ਵੀਡੀਓ ਨਹੀਂ ਹੈਗੀ ਇਹਨਾਂ ਕੋਲ।
ਤੇ ਇੱਕ ਸਰ ਲੇਡੀਜ਼ ਜਿਹੜੀ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਤੁਸੀਂ ਰਫ ਬਿਹੇਵ ਕਰ ਰਹੇ ਜੀ ਉਹਨਾਂ ਨਾਲ, ਔਰ ਜਿਹੜੇ ਪਰਸਨ ਬੈਠੇ ਹੋਏ ਨੇ ਉਹ ਕਹਿੰਦੇ ਜੀ
ਤੁਹਾਡੀ ਸੁਣਵਾਈ ਨਹੀਂ ਕਰ ਰਹੇ ਕਹਿੰਦੇ।
ਵੇਖੋ ਜੀ, ਵੇਖੋ ਜੀ, ਜੋ ਵੀ ਹੈ ਕਾਰਵਾਈ ਅਸੀਂ ਕਾਨੂੰਨ ਮੁਤਾਬਕ ਕਰਨੀ ਹੈ, ਕਿਉਂਕਿ ਅਸੀਂ ਹਰ ਕਿਸੇ ਨੂੰ ਤਾਂ ਸੈਟੀਸਫਾਈ ਨਹੀਂ ਕਰਾ ਨਹੀਂ ਸਕਦੇ, ਠੀਕ ਹੈ ਨਾ ਜੀ?
ਸਾਡੀ ਸੁਣਵਾਈ ਕੋਈ ਨਹੀਂ ਹੈਗੀ ਜੀ। ਜੀ, ਉਹ ਕਹਿੰਦੇ ਜੀ ਰਫ ਬੋਲ ਰਹੇ ਜੀ, ਮੈਂ ਬੜਾ ਖਫਾ ਇਹਨਾਂ ਦਾ
ਕਿਉਂਕਿ ਜੇ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਉਹਨਾਂ ਤੇ ਤਾਂ ਐਲੀਗੇਸ਼ਨ ਕਰਨਾ ਹੀ ਹੁੰਦਾ ਹੈ, ਇਹਦੇ ਵਿੱਚ ਕਿਹੜੀ ਕੋਈ ਗੱਲ ਹੁੰਦੀ ਹੈ।
ਜੀ।
ਤੇ ਇਹ ਮੰਦਿਰ ਦੀ ਜਗ੍ਹਾ ਹੈ ਕਿ ਕਿਹੜੀ ਜਗ੍ਹਾ ਹੈ ਜਿਨ੍ਹਾਂ ਨੂੰ ਪਲਸਤਰ ਕਰਨਾ ਹੈ?
ਨਹੀਂ, ਇਹ ਇਹਨਾਂ ਨੇ ਆਪ ਦੀ ਜਗ੍ਹਾ ਲਈ ਹੋਈ ਹੈ ਆਪਣੀ, ਉਹਨਾਂ ਨੇ ਬਕਾਇਦਾ ਰਜਿਸਟਰੀ ਹੋਈ ਹੈ।
ਤੇ ਪਲਾਟ ਉਹਨਾਂ ਦਾ ਵੀ ਨਾਲ ਹੈਗਾ ਕੋਈ ਉਹਨਾਂ ਦਾ?
ਉਹ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦਾ ਹੈਗਾ ਵਾ, ਪਰ ਉਹਨਾਂ ਨੇ ਅਜੇ ਤੱਕ ਮੈਨੂੰ ਕੋਈ ਡਾਕੂਮੈਂਟ ਨਹੀਂ ਦਿੱਤੇ।
ਪਲਸਤਰ ਕੋਈ ਨਾ ਕਰਾਉਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ ਕਿਉਂ ਨਹੀਂ ਕਰਨ ਦੇਣਾ?
ਬਸ ਜੀ, ਇਹਨਾਂ ਦੀ ਟਸ਼ਨਬਾਜ਼ੀ ਚੱਲ ਰਹੀ ਹੈ।
ਜੀ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।